ਗੁਰੂ ਪਿਆਰੀ ਗੁਰਸਮਾਣੀ ਗੁਰਦੁਆਰਿ ਸਾ ਸੁngਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਮਨ ਅਜ ਬਗੋ ਬਗਨ ਸਿੰਘ ਮੈਂ ਨਾਏ ਰੱਬੀ ਰੂਪ ਬਨਜ ਯਾਦਾਂ ਪੁਰਾਣੀਆਂ ਵੀ ਹੋਈਆਂ ਨਵੀਆਂ ਵੀ ਹੋਈਆਂ ਇੱਕ ਗੱਲ ਮੈਂ ਨਮੀ ਪੀੜੀ ਨੂੰ ਬੇਨਤੀ ਰੂਪੇ ਤਿਆਰ ਸਹਿਤ ਕਹਿੰਨੇ ਜਾਨਾ ਸਿੱਖ ਕੌਮ ਸ਼ੇਰਾਂ ਨੇ ਕੌਮ ਹੈ ਬਾਦਰਾ ਸੂਰਮਾ ਯੋਰੀਆਂ ਨੇ ਕੌਮ ਹੈ ਬਾਬੇ ਨਾਮ ਟੋਲੇ ਲੈ ਕੇ ਦਸ਼ਮੇਸ਼ਪੇਟਾ ਤੱਕ ਦੁਨੀਆ ਦੇ ਇਤਿਹਾਸ 'ਚ ਥਾਂ ਬਣਾਈ ਨੇ ਇਟਿਆ ਐਨੋਂ ਅੰਗਰੇਜ਼ੀ ਜੀ ਕਹਿੰਦੇ ਚੈਰਿਟੀ ਵਿਗਨ ਲੈਟ ਹੋਮ ਘਰੋਂ ਜੋ ਸਿੱਖਿਆ ਮਿਲ ਨਹੀਂ ਹੈ ਉਹ ਬਾਰ ਫੈਡ ਨਹੀਂ ਆ ਆਉਣ ਵਾਲੀ ਜਵਾਨੀ ਨੂੰ ਪੀੜੀ ਨੂੰ ਜੀ ਦੀ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ ਸੂਰਮਿਆਂ ਯੋਧਿਓ ਬਾਰੋ ਬੁੱਧੀ ਜੀ ਦੀਓ ਸਿਆਣਿਓ ਕਮਰਸ ਬਾਰੋ ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ ਨਾਮ ਸਿਮਰਨ ਦਸ਼ਮੇਸ਼ ਬਿਜਰੇ ਦੇ ਪੁੱਤਰ ਬਾਬੇ ਨਾਨਕ ਰੇਲਾ ਰੋਂਡ ਸਬੂਤ ਦਿਓ ਮੇਰੇ ਜਾਨੋ ਬੇਟੋ ਕੰਮ ਨੂੰ ਜਾਂਦੀ ਬਲ ਬਣਾਓ ਕਲਪਨ ਮਨਾਓ ਟੀਮ ਮਨਾਓ ਕੰਗਿਆ ਖੇਡਾਂ ਖੇਡੋ ਜਿਹੜਾ ਖੇਡ ਦੇ ਮਨਾਂ ਤ ਜਦਨ ਸਹਿ ਗਿਆ ਨਾ ਉਹ ਹਰ ਮਨਾਂ ਦੀ ਫਟੇ ਪਉਣ ਲੱਗੀ ਇਹਨਾਂ ਕੋਈ ਕਹਿਦਾ ਹੋਇਆ ਖੇਮਾਂ ਦਾ ਜਾਤ ਹੈ ਇੱਕ ਅੱਖਰ ਫੇਰ ਬਟਾਉਣਾ ਆਪਸੀ ਪਿਆਰ ਨਾਲ ਰਹੋ ਪਿਆਰ ਨਾਲ ਪਿਆਰ ਸਭ ਕੁਝ ਦੇ ਦੋ ਜਿੱਤ ਪਿਆਰ ਦੀ ਹੁੰਦੀ ਹੈ ਹੰਕਾਰ ਦੀ ਨਹੀਂ ਹੁੰਦੀ ਸਿੱਖ ਕੇ ਤੇ ਹੰਕਾਰ ਦੀ ਇਹ ਤਾਂ ਨਮਾਨਿਆ ਨਮਾਨ ਸੋ ਕੰਮ ਨੂੰ ਸੰਭਾਲੋ ਸਹੀ ਕੰਮ ਦੇ ਰਿਓ ਹੈ ਇਹਦੇ ਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ ਰੁਪਈਆਂ 'ਚ ਨਹੀਂ ਹੁੰਦਾ ਅਨਮੋਲ ਵਸਤੂ ਹੈ ਮਾਂ-ਬਾਪ ਦੀ ਸੇਵਾ ਕਰੋ ਕੰਮ ਨੂੰ ਜੱਦੀ ਦਾ ਮੋਹ ਨਖਾਓ ਇਤਿਹਾਸ ਵਿੱਚ ਬੇਦੇਜਾ ਦੀ ਦੇ ਮੋਬਲ ਨੂੰ ਨਾਉਂ ਰਿਹਾ ਦਿਮਾਗ ਸੁੱਕਿਆ ਕਰਕੇ ਭੁੱਲ ਜਾਉਂ। ਇਹ ਉਹਨਾਂ ਦੇ ਪੈਰ ਤੇ ਪੈਰ ਧਰ ਕੇ ਆਜ਼ਾਦੀ ਵਰ ਨੂੰ ਬੜੋ ਬਾਈਕ ਜੀ ਕਾ ਕਾਰਤਾ ਬਾਈਕ ਜੀ ਕੀ ਫਤੇ ਦੇਸ਼ ਵਿਦੇਸ਼ ਵਿੱਚ ਬੈਠੇ ਨਾਨਕ ਨਾਮ ਲੇਵਾ ਸਾਰੀ ਸੰਗਤ ਦੇ ਚਰਨਾਂ 'ਚ ਫਤਿਹ ਅਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਦਿਨ ਮੰਨਦਾ ਹੈ ਅੱਜ ਇਹ ਜੀ ਸ਼ਖਸੀਅਤ ਬਾਪੂ ਸੂਰਤ ਸਿੰਘ ਜੋ ਕਿ 8 ਸਾਲ ਦੇ ਪਿਛਲੇ 8 ਸਾਲ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਅਣਛਣ ਤੇ ਬੈਠੇ ਨੇ ਬਾਪੂ ਸੂਰਤ ਸਿੰਘ ਹੀ ਨੇ ਜਿਨ੍ਹਾਂ ਨੇ ਸਾਰਾਂ ਦਾ ਧਿਆਨ ਬੰਦੀ ਸਿੰਘਾਂ ਵੱਲ ਕੇਂਦਰਿਤ ਕੀਤਾ ਮੈਂ ਅੱਜ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ ਜਿਹੜੀ ਆਉਣ ਵਾਲੀ ਸਾਡੀ ਪੀੜ੍ਹੀ ਹੈ ਇਹਨਾਂ ਨੂੰ ਕੀ ਸੇ ਲੈਣੀ ਚਾਹੀਦੀ ਹੈ ਬਾਪੂ ਸੂਰਜ ਸਿੰਘ ਜੀ ਤੋਂ ਕੀ ਮਾਰਗਦਰਸ਼ਕ ਕੌਣ ਹੋਣਾ ਚਾਹੀਦਾ ਹੈ ਕਿਸ ਤਰੀਕੇ ਦੀ ਰੂਪਰੇਖਾ ਹੋਣੀ ਚਾਹੀਦੀ ਹੈ ਆਉਣ ਵਾਲੀ ਨੀਤੀ ਦੀ ਯੂਥ ਦੀ ਉਹਦੇ ਲਈ ਅੱਜ ਬਾਪੂ ਸੂਰਜ ਸਿੰਘ ਜੀ ਕੋਲ ਅਸ਼ੀਰਵਾਦ ਲੈਣ ਆਏ ਤੇ ਬਾਪੂ ਸੂਰਜ ਸਿੰਘ ਜੀ ਤੋਂ ਸੁਝਾਅ ਲੈਣਾ ਹੈ ਇਹਨੇ ਅਨਮੁੱਲੇ ਬੋਲ ਬਾਪੂ ਸਰੂਰ ਸਿੰਘ ਜੀ ਦੇ ਕਿ ਇੱਕ ਜੁੱਟ ਹੋ ਕੇ ਜੇ ਤੁਸੀਂ ਕੋਈ ਜੰਗ ਛੇੜੂਗੇ ਗੁਰੂ ਸਾਹਿਬ ਦੇ ਆਸਰਾ ਨਾਲ ਹਰੇਕ ਜੰਗ ਜਿੱਤੀ ਜਾ ਸਕਦੀ ਹੈ ਜਿੱਥੇ ਅੱਜ ਪੂਰੀ ਦੁਨੀਆ ਦਾ ਧਿਆਨ ਸਿੱਖ ਨੌਜਵਾਨੀ ਦੇ ਉੱਤੇ ਹੈ ਤੇ ਸਿੱਖਾਂ ਦੇ ਉੱਤੇ ਪੰਜਾਬ ਤੇ ਪੰਜਾਬੀ ਉੱਤੇ ਹੈ ਕਿ ਅੱਗੇ ਇਹ ਕੀ ਕਦਮ ਚੱਕਦੇ ਆ ਉਥੇ ਹੀ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਨੇ ਉਨ੍ਹਾਂ ਦਾ ਪੂਰਾ ਜੋਰ ਇਹ ਲੱਗਿਆ ਹੋਇਆ ਹੈ ਕਿ ਕਿਸੇ ਨਾ ਕਿਸੇ ਤਰੀਕੇ ਵਿੱਚ ਇਹਨਾਂ ਦੇ ਅੰਦਰ ਫੁੱਟ ਪਾਈ ਜਾਵੇ ਕੋਈ ਨਾ ਕੋਈ ਵਿਵਾਦਿਤ ਮੁੱਦਾ ਖੜਾ ਰੱਖਿਆ ਜਾਵੇ ਤਾਂ ਕਿ ਜਿਹੜਾ ਪੰਜਾਬੀਓ ਤੁਸੀਂ ਇਕਜੁੱਟ ਹੋ ਕੇ ਇੱਕ ਆਵਾਜ਼ ਵਿੱਚ ਜਿਹੜਾ ਬੰਦੀ ਸਿੰਘਾਂ ਦਾ ਇਹ ਮੋਰਚੇ ਦੀ ਰਿਹਾਈ ਲਈ ਬੰਦੀ ਸਿੰਘਾਂ ਦੀ ਰਿਹਾਈ ਲਈ ਇਹ ਮੋਰਚੇ ਜਿਹੜੇ ਆਰੰਭ ਕੀਤੇ ਨੇ ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖਾਂ ਦੀ ਗਿਣਤੀ ਵਿੱਚ ਕਰਾਏ ਹੋਏ ਹਸਤਾਖਰ ਸਿਗਨੇਚਰ ਕੈਂਪੇਨ ਹੋਣ ਭਾਵੇਂ ਜਿਹੜੇ ਆ ਮੋਰਚੇ ਆਪਾਂ ਹੁਣ ਦੇਖਿਆ ਫਤਿਹਗੜ੍ਹ ਸਾਹਿਬ ਤੋ ਲੈ ਕੇ ਮੁਹਾਲੀ ਤੱਕ ਸੰਗਤ ਨੇ ਲਾਏ ਹੋਏ ਨੇ ਮੁਹਾਲੀ ਧਰਨੇ ਤੇ ਹੁਣ ਸੰਗਤ ਬੈਠ ਗਈ ਹੈ ਇੱਕ ਮੋਰਚਾ ਨਵਾਂ ਆਰੰਭ ਕਰਤਾ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ ਪਾਵੇਂ ਵੱਖ-ਵੱਖ ਜਥੇਬੰਦੀਆਂ ਸਾਰੀ ਸਿਆਸੀ ਪਾਰਟੀਆਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਆਪ ਦੀ ਸੇਵਾ ਕਰ ਰਿਹਾ ਹੈ ਉੱਥੇ ਹੀ ਹੁਣ ਤੋਂ ਯੂਥ ਅਕਾਲੀ ਦਲ ਹੈ ਜੋ ਉਹਦੇ ਨਮੈਂ ਦੇ ਵਜੋਂ ਵੀ ਮੈਂ ਬਾਪੂ ਸੂਰਜ ਸਿੰਘ ਜੀ ਨੂੰ ਅੱਜ ਵਿਸ਼ਵਾਸ ਦਿਵਾ ਕੇ ਚੱਲਿਆ ਕਿ ਜੋ ਤਿਲ ਫੁੱਲ ਪੇਟ ਅਸੀਂ ਆਪ ਦਾ ਯੋਗਦਾਨ ਪਾ ਸਕੇ ਬੰਦੀ ਸਿੰਘਾਂ ਦੀ ਰਿਹਾਈ ਵਿੱਚ ਪਾਵਾਂਗੇ ਨਾਲ ਹੀ ਮੈਂ ਪੰਜਾਬੀਓ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਸਾਰੇ ਦੀ ਨਿਗਾਹ ਹੁਣ ਤੁਹਾਡੇ ਤੇ ਹੈ ਬਹੁਤ ਤਰੀਕੇ ਦੀਆਂ ਗੁੱਝੀਆਂ ਸਾਜ਼ਿਸ਼ਾਂ ਚੱਲੀ ਜਾ ਰਹੀਆਂ ਤਾਂ ਕਿ ਤੁਹਾਡੇ 'ਚ ਫੁੱਟ ਪਾਇਆ ਜਾਵੇ ਪਰ ਜੇ ਇੱਕ ਜੁੱਟ ਹੋ ਕੇ ਇੱਕ ਆਵਾਜ਼ ਵਿੱਚ ਤੁਸੀਂ ਜਿਵੇਂ ਹੁਣ ਤੱਕ ਲਲਕਾਰਾ ਮਾਰਿਆ ਤੇ ਦਿੱਲੀ ਦਾ ਕਿਲਾ ਹਿੱਲ ਚੁੱਕਿਆ ਜੇ ਆਪਾਂ ਏਸੀ ਤਰੀਕੇ ਨਾਲ ਸੰਘਰਸ਼ ਜਾਰੀ ਰੱਖਿਆ ਜਿੱਤ ਆਪਣੀ ਹੋਊਗੀ ਕਿਸੇ ਦੇ ਗੱਲਾਂ ਵਿੱਚ ਨਾ ਆਇਓ ਪੰਜਾਬੀਓ ਆਪਾਂ ਨੂੰ ਕੋਈ ਨਹੀਂ ਹਰਾ ਸਕਦਾ ਦੁਨੀਆ ਦੇ ਵਿੱਚ ਕੋਈ ਤਾਕਤ ਨਹੀਂ ਹਰਾ ਸਕਦੀ ਗੁਰੂ ਸਾਹਿਬ ਆਪਣੇ ਪਿੱਠ ਤੇ ਨੇ ਆਪਾਂ ਇੱਕ ਜੁੱਟ ਹੋ ਕੇ ਇਹ ਮੈਦਾਨ ਫਤਿਹ ਕਰੀਏ É you may